ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬਾਦਲਾ ਨੇ ਗੰਦੀ ਕਰਤੂਤ ਕੋਜੀ ਚਾਲ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਚੱਲੀ ਹੋਈ ਹੈ ਅੱਜ ਮੈਂ ਬਠਿੰਡਾ ਹਲਕੇ ਦੇ ਵਿੱਚ ਘੁੰਮ ਕੇ ਆਇਆ ਘੁੰਮ ਕੇ ਕਿਉਂਣ ਜੇ ਮਿੰਦਰ ਸਿੰਘ ਸਿੱਧੂ ਦੀ ਕੈਂਪੇਨ ਦੇ ਵਿੱਚ ਪ੍ਰਚਾਰ ਕਰਕੇ ਆਇਆ ਉਹਨੂੰ ਜਿਤਾਉਣ ਵਾਸਤੇ ਔਰ ਜੋ ਤਾਂ ਮੰਗੇ ਵੀ ਮੈਂ ਉੱਥੇ ਬਾਦਲਾਂ ਦੀ ਕਰਦੂ ਦੇਖੀ ਛੜਕਾਂ ਦੇ ਉੱਪਰ ਜਾਂ ਪਿੰਡਾਂ ਦੇ ਵਿੱਚ 메ਨ ਰੋਡ ਤੇ ਇਹਨਾਂ ਨੇ ਪੋਸਟਰ ਲਾਇਆ ਹੋਏ ਨੇ ਉਹ ਪੋਸਟਰ ਪਤਾ ਕਿਹੜੇ ਨੇ ਜੂਨ 84 ਦੇ ਵਿੱਚ ਉਹ ਦਰਵਾਸਰ ਸਾਹਿਬ ਦੇ ਜਦੋਂ ਅਟੈਕ ਹੁੰਦਾ ਜਦੋਂ ਜੂਨ 84 ਦੇ ਵਿੱਚ ਦਰਵਾਸਰ ਸਾਹਿਬ ਤੇ ਅਟੈਕ ਹੁੰਦਾ ਤੇ ਉਹ ਜਿਹੜੇ ਤੂਫਾਨ ਦੇ ਗੋਲੇ ਵਜੇ ਸੀ ਦਰਵਾਰ ਸਾਹਿਬ ਤੇ ਉਹ ਤਸਵੀਰਾਂ ਵਗੈਰਾ ਖਿੱਚੀਆਂ ਹੋਈਆਂ ਨੇ ਪੋਸਟਰ ਤੇ ਲਾਈਆਂ ਹੋਈਆਂ ਨੇ ਤੇ ਥੱਲੇ ਲਿਖਿਆ ਹੋਇਆ ਕਿ ਅਕਾਲ ਤਖਤ ਨੂੰ ਢਾਉਣ ਵਾਲੀ ਜਿਹੜੀ ਮੌਜੂਦਾ ਸਰਕਾਰ ਸੀ ਉਸ ਵਕਤ ਕਾਂਗਰਸ ਪਾਰਟੀ ਸੀ ਜਣਕੇ ਹੁਣ ਲੋਕ ਸਭਾ ਜਿਹੜਾ ਬਠਿੰਡਾ ਦੀ ਚੋਣ ਹੈ ਐਮਪੀ ਦੀ ਉਹ ਜਿੱਤਣ ਵਾਸਤੇ ਇਹ ਪੋਸਟਰ ਲਾਏ ਆ ਸ਼ਰਮਣੀ ਅਕਾਲੀ ਦਲ ਬਾਦਲ ਨੇ ਤੇ ਜਿਹੜੇ ਉਹਨਾਂ ਦੇ ਹੁਣ ਦੇ ਵੱਡੇ ਲੀਡਰ ਨੇ ਚਲੋ ਲੀਡਰ ਤਾਂ ਕਹਿ ਨਹੀਂ ਸਕਦੇ ਬੇਬਕੂਫ ਨਹੀਂ ਮੈਂ ਇਹ ਵੀਡੀਓ ਤਾਂ ਬਣਾ ਰਹੇ ਹਾਂ ਜੂਨ 84 ਦੇ ਅਟੈਕ ਦੇ ਉਹ ਪੋਸਟਰ ਤਾਂ ਲਾਤੇ ਕਾਂਗਰਸ ਨੂੰ ਕਹਿੰਦਾ ਵੀ ਇਹ ਦੋਸ਼ੀ ਹੈ ਪਰ ਮੈਂ ਜਿਹੜੀ ਵੀਡੀਓ ਅੱਜ ਬਣਾ ਰਿਹਾ ਇਹਦਾ ਮਤਲਬ ਪਤਾ ਕੀ ਹੈ ਦਰਬਾਰ ਸਾਹਿਬ ਤੇ ਅਟੈਕ ਆਰਮੀ ਨੇ ਕੀਤਾ ਇਹ 'ਚ ਕੋਈ ਸ਼ੱਕ ਨਹੀਂ ਤੇ ਮੌਜੂਦਾ ਸਰਕਾਰ ਸੀ ਕਾਂਗਰਸ ਦੀ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਤੇ ਉਦੋਂ ਰਾਸ਼ਟਰਪਤੀ ਕੌਣ ਸੀ ਗਿਆਨੀ ਜੈਲ ਸਿੰਘ ਸੀ ਇਜਾਜ਼ਤ ਕਿਹਨੇ ਦਿੱਤੀ ਅਥਾਰਟੀ ਕਿਹਦੇ ਕੋਲੇ ਸੀ ਗਿਆਨੀ ਜੈਲ ਸਿੰਘ ਕੋਲੇ ਸੀ ਯਾਨੀ ਗੈਲ ਸਿੰਘ ਕੌਣ ਹੈ ਉਹ ਸਿੱਖ ਪਰਿਵਾਰ ਦੇ ਵਿੱਚੋਂ ਹੈ ਚਲੋ ਉਹ ਵੀ ਗੱਲ ਛੱਡਦੇ ਹਾਂ ਕਿਹੜੀ ਸਰਕਾਰ ਨੇ ਅਟੈਕ ਕੀਤਾ ਕਿਹਨੇ ਸਾਈਨ ਕੀਤੇ ਇਜਾਜ਼ਤ ਦਿੱਤੀ ਪਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਹੁਣ ਦੁਨੀਆ ਤੇ ਨਹੀਂ ਰਹੇ ਗੁਰਚੰਦ ਸਿੰਘ ਟੋੜਾ ਤੇ ਸੰਤ ਹਰਜਨ ਸਿੰਘ ਲੋਂਗੋਵਾਲ ਤੇ ਇਹ ਕੌਣ ਨੇ ਇੰਦਰਾ ਗਾਂਧੀ ਦੇ ਨਾਲ ਇਹਨਾਂ ਦੀਆਂ 8-9 ਮੀਟਿੰਗਾਂ ਹੋਈਆਂ ਉਹਨਾਂ ਮੀਟਿੰਗਾਂ ਦੇ ਵਿੱਚ ਕਿਹੜੇ-ਕਿਹੜੇ ਮਤੇ ਪਾਏ ਗਏ ਦਰਵਾਸਾਬ ਦੇ اٹੈਕ ਕਿਉਂ ਹੋਇਆ ਇਹਨਾਂ ਨੇ ਜਾ ਕੇ ਉਸਕਾਇਆ ਕਿ ਸੰਜਨ ਜਨੈਲ ਸਿੰਘ ਪਿੰਡਰਾਵਾਲੇ ਹੁਣ ਬਾਗੀ ਹੋ ਗਏ ਪੰਜਾਬ ਦੀ ਸਤਾ ਨੂੰ ਵੀ ਖਤਰਾ ਹੋ ਸਕਦਾ ਹੈ ਤੋਂ ਨੂੰ ਸੈਂਟਰ ਸਰਕਾਰ ਨੂੰ ਵੀ ਖਤਰਾ ਹੋ ਸਕਦਾ ਹੈ ਤੇ ਉਹਨਾਂ ਨੂੰ ਅੱਤਵਾਦੀ ਬਾਗੀ ਬਣਾ ਕੇ ਪੇਸ਼ ਕੀਤਾ ਕਿਨਾਂ ਨੇ ਇਹ ਬਾਦਲ ਪਰਿਵਾਰ ਨੇ ਪ੍ਰਕਾਸ਼ ਸਿੰਘ ਬਾਦਲ ਵਿੱਚ ਗੁਰਚੰਦ ਸਿੰਘ ਟੋੜਾ ਸਰਜੰਦ ਸਿੰਘ ਲੋਂਗੋਵਾਲ ਹੋਰ ਵੀ ਹੈਗੇ ਨੇ ਦੇ ਦੇ ਤਲਵੰਡੀ ਵਰਗੇ ਹਰੀ ਸਿੰਘ ਬਰਨਾਲੇ ਵਰਗੇ ਇਹ ਸਾਰੇ ਇਕੱਠੇ ਹੀ ਨੇ ਵਿੱਚ ਪਰ ਇਹ ਤਾਂ ਸਿੱਖ ਪਰਿਵਾਰ ਵਿੱਚੋਂ ਨੇ ਔਰ ਸਿੱਖ ਕੌਮ ਦੇ ਲੀਡਰ ਨੇ ਉਹਨਾਂ ਦਾ ਜ਼ਿਕਰ ਕਿਉਂ ਨਹੀਂ ਕਰਦੇ ਮੈਂ ਇਹ ਸ਼ੇ ਕਰਕੇ ਕਹਿਣਾ ਹੁਣ ਕਿ ਅਕਾਲੀਓ ਅਕਲੋਂ ਖਾਲੀਓ ਹੁਣ ਅਕਾਲੇ ਕਹਿੰਦੇ ਲੋੜ ਨਹੀਂ ਮੈਂ ਤਾਂ ਕਾਲੀ ਸ਼ਬਦੀ ਵਰਤਦਾ ਹੁੰਦਾ ਹਾਂ ਨਾਲੇ ਤੇ ਜਨਨ ਕਿ ਉਹ ਪੋਸਟ ਤਾਂ ਲਾਤਾ ਛੜਕਾਂ ਤੇ ਕੇ ਕਾਂਗਰਸ ਨੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ ਤਸਵੀਰਾਂ ਲਾਤੀਆਂ ਪਰ ਜਿੰਨਾ ਕੰਜਰਾਂ ਨੇ ਉਥੇ ਜਾ ਕੇ ਮੀਟਿੰਗਾਂ ਕੀਤੀਆਂ ਕਿ ਸੰਧ ਨਰਸਿੰਘ ਭੰਡਾਰਾ ਵਾਲੇ ਪੰਜਾਬ ਲਈ ਖਤਰਾ ਹੋ ਸਕਦੇ ਐ ਪੰਜਾਬ ਦੀ ਕਹਿ ਲਈ ਸਰਕਾਰ ਲਈ ਖਤਰਾ ਹੋ ਸਕਦੇ ਆ ਉਹ ਸਰਕਾਰ ਬਣਾ ਲ ਬਣਾ ਨਾ ਰਹਿਣ ਕਿਤੇ ਜਿਹੜੀਆਂ ਇਹੋ ਜਿਹੀਆਂ ਮੀਟਿੰਗ ਕਰਕੇ ਉਸਕਾਇਆ ਗਿਆ ਉਥੇ ਜਾ ਕੇ ਕੰਨਾਂ ਵਿੱਚ ਫੂਕਾਂ ਮਾਰੀਆਂ ਗਈਆਂ ਉਹ ਉਹਦਾ ਕਿਉਂ ਨਹੀਂ ਜ਼ਿਕਰ ਕਰਦੇ ਜਿਨ੍ਹਾਂ ਨੇ ਪੋਸਟਰ ਲਾਏ ਨੇ ਸੜਕਾਂ ਤੇ ਬਲੂ ਸਟਾਰ ਦੇ ਦਰਵਾਸਰ ਤੇ ਅਟੈਕ ਹੋਣ ਦੇ ਇਲਾਕੇ ਇਹਨਾਂ ਨੇ ਨਹੀਂ ਅਕਾਲੀ ਦਲ ਨੇ ਲਾਏ ਨੇ ਜਿਹੜੇ ਥੋੜੇ ਕੰਜਰ ਵੇਚਨੇ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਵਰਗੇ ਜੁੰਡਲੀ ਸਾਰੇ ਉਹਨਾਂ ਦਾ ਜ਼ਿਕਰ ਕਿਉਂ ਨਹੀਂ ਕੀਤਾ ਜਿਹੜੀਆਂ 8-9 ਮੀਟਿੰਗਾਂ ਹੋਈਆਂ ਉਹ ਜ਼ਿਕਰ ਕਿਉਂ ਨਹੀਂ ਕਰਦੇ ਵਿੱਚ ਮੈਂ ਇੱਥੇ ਇੱਕ ਬੇਨਤੀ ਕਰਨੀ ਹੈ ਜਦੋਂ ਮੈਂ ਸੁਖਵੀਰਵਾਲ ਦੇ ਜੁੱਤੀ ਮਾਰੀ ਸੀ ਨਾ ਉਸ ਵਕਤ ਕੀ ਹੋਇਆ ਕੁਮਰ ਬਿਜੇ ਪ੍ਰਤਾਪ ਬੰਦੇ ਨਾਲ ਮੇਰੀ ਮੀਟਿੰਗ ਹੋਈ ਤੇ ਕੁਮਰ ਬਿਜੇ ਪ੍ਰਤਾਪ ਮੈਨੂੰ ਕਹਿੰਦੇ ਕਹਿੰਦੇ ਮੋੜਾਂ ਤੋਂ ਤੁਸੀਂ ਇਲੈਕਸ਼ਨ ਲੜ ਸਕਦੇ ਹੋ ਉਹਨਾਂ ਦਾ ਉਦੋਂ ਵਧੀਆ ਪਾਰਟੀ ਦੇ ਵਿੱਚ ਆਮ ਆਦੀ ਪਾਰਟੀ ਵਿੱਚ ਬੋਲਬਾਲਾ ਸੀ ਤੇ ਮੈਂ ਉਹਨਾਂ ਨੂੰ ਕਿਹਾ ਮਖੇ ਮੇਰੀਆਂ ਦੋ ਤਿੰਨ ਸ਼ਰਤਾਂ ਨੇ ਜੇ ਤੁਸੀਂ ਉਹ ਪੂਰੀਆਂ ਕਰ ਦਿਓਗੇ ਫਿਰ ਮੈਂ ਇਲੈਕਸ਼ਨ ਲੜ ਸਕਦਾ ਇਹ ਮੇਰੀ ਇੰਟਰਵਿਊ ਪਈ ਹੈ ਪੂਰੀ ਤੇ ਉਹ ਮੈਨੂੰ ਕਹਿੰਦੇ ਕਿਹੜੀਆਂ ਮਖਾ ਵੀ ਹੋਰ ਸਭ ਕੁਝ ਛੱਡੋ ਜਿਹੜਾ ਵਿਧਵਾ ਦਾ ਮੁੱਦਾ ਹੈ ਇਹਦੇ ਤੇ ਆਮ ਆਦਮੀ ਪਾਰਟੀ ਸਰਕਾਰ ਜੇ ਬਣਦੀ ਹੈ ਕੋਈ ਸਟੈਂਡ ਲਾਉਂਗੇ ਮੈਂ ਕਿਹਾ ਵੀ ਜਿਨ੍ਹਾਂ ਨੇ ਵਿਧਵਾ ਵੀ ਕਰਵਾਈ ਹੈ ਜਾਂ ਕੀਤੀ ਹੈ ਉਹ ਲਿਸਟ ਪਈ ਹੈ ਸਾਰੀ ਕੁਮਰ ਬੀਜੇ ਪ੍ਰਤਾਪ ਉਸ ਵਕਤ ਇਨਵੈਸਟੀਗੇਸ਼ਨ ਕਰ ਰਹੇ ਸੀ ਮੈਂ ਤਾਂ ਸਵਾਲ ਕੀਤਾ ਮੈਂ ਕਿ ਵੀ ਤੁਸੀਂ ਸੰਰੂਰ ਚੌਂਕ ਦੇ ਵਿੱਚ ਖੜ ਕੇ ਕੇਜਰੀਵਾਲ ਹੋਵੇ ਭਗਵੰਤ ਮਾਨ ਹੋਵੇ ਤੁਸੀਂ ਹੋਂ ਇੱਕ ਸਟੇਟਮੈਂਟ ਦੇ ਦਿਓ ਵੀ ਜਦੋਂ ਸਾਡੀ ਸਰਕਾਰ ਬਣ ਗਈ ਅਸੀਂ ਬਿਆਦਵੀ ਦੇ ਦੋਸ਼ੀਆਂ ਨੂੰ ਜਿਨ੍ਹਾਂ ਨੇ ਗੁਰਸਿੱਖ ਬਿਆਦਵੀ ਕੀਤੀ ਹੈ ਉਹਨੂੰ ਫੜ ਕੇ ਅੰਦਰ ਦੇਵਾਂਗੇ ਮੈਂ ਕਿਹਾ ਕਲੀ ਸਟੇਟਮੈਂਟ ਦੇ ਦਿਤੋ ਮੈਂ ਤੁਹਾਡੀ ਪਾਰਟੀ ਵਿੱਚ ਆ ਜਾਣਾ ਮੈਨੂੰ ਟੇਟ ਦੇ ਵੀ ਲੋੜ ਨਹੀਂ ਉਹਨਾਂ ਨੇ ਮੈਨੂੰ ਬੜਾ ਖੁੱਲ੍ਹ ਦੇ ਲਈ ਨਾਲ ਸਾਫ ਸਾਫ ਗਿਆ ਉਹ ਕਹਿਣ ਲੱਗੇ ਗਿਆਨੀ ਜੀ ਇੱਕ ਤਾਂ ਜਿਹੜਾ ਦਰਵਾਸਰ ਸਾਹਿਬ ਤੇ ਅਟੈਕ ਹੋਣ ਦੀ ਗੱਲ ਹੈ ਇੱਕ ਬੰਦੇ ਸਿੰਘਾਂ ਦੀ ਗੱਲ ਹੈ ਇੱਕ ਦਿੱਲੀ ਕਤਲੇਆਮ ਦੀ ਗੱਲ ਤੇ ਇੱਕ ਜਿਹੜਾ ਬਿਆਦਵੀ ਦਾ ਮੁੱਦਾ ਹੈ ਕਹਿੰਦੇ ਇਨ੍ਹਾਂ ਮੁੱਦਿਆਂ ਤੇ ਕੋਈ ਇਨਸਾਫ ਦੇਣ ਦੀ ਜਾਂ ਇਨਸਾਫ ਮੰਗਣ ਦੀ ਗੱਲ ਹੀ ਨਹੀਂ ਇਹ ਤਾਂ ਇਸ਼ੂ ਵੋਟਾਂ ਵੇਲੇ ਬਣਾਏ ਜਾਂਦੇ ਨੇ ਇਹ ਮੁੱਦੇ ਵੋਟਾਂ ਵੇਲੇ ਉਭਾਰੇ ਜਾਂਦੇ ਆ ਇਹਨਾਂ ਲੀਡਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਇਹ ਕੁਮਰ ਵਿਜੇ ਪ੍ਰਤਾਪ ਨੇ ਮੇਰੇ ਕੋਲੇ ਗੱਲ ਕਹੀ ਹੈ ਉਹ ਕਹਿੰਦੇ ਜੇ ਤੁਸੀਂ ਕੇਜਰੀਵਾਲ ਦੀ ਵੀ ਗੱਲ ਕਰੋਗੇ ਕਹਿੰਦੇ ਉਹ ਵੀ ਇਹ ਮੁੱਦੇ ਉਭਾਰ ਕੇ ਵੋਟਾਂ ਲੈਣੀਆਂ ਚਾਹੁੰਦਾ ਹੈ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਚਾਹੁੰਦਾ ਹੈ ਇਹ ਕੁਮਰ ਵਿਜੇ ਪ੍ਰਤਾਪ ਨੇ ਕਿਹਾ ਸੀ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਐਮਐਲਏ ਨੇ ਇਸੇ ਆਮ ਆਦਮੀ ਪਾਰਟੀ ਨੇ ਜਦੋਂ ਵਿਧਾਨ ਸਭਾ ਦੇ ਵਿੱਚ ਕੁਮਰ ਵਿਜੇ ਪ੍ਰਤਾਪ ਨੇ ਬੇਅਦਬੀ ਦੇ ਮੁੱਦੇ ਤੇ ਬੋਲਣ ਦੀ ਗੱਲ કરી ਕਿ ਮੇਰਾ ਥੋੜਾ ਜਿਹਾ ਟਾਈਮ ਵਧਾ ਦਿਓ ਮੈਂ ਗੱਲ ਕਰਨੀ ਹੈ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਟਾਈਮ ਵਧਾਇਆ ਨਹੀਂ ਇਸੇ ਝਾੜੂ ਪਾਰਟੀ ਨੇ ਤੇ ਹੁਣ ਜਿਹੜੀ ਮੈਂ ਗੱਲ ਕਰ ਰਿਹਾ ਸੀ ਸੁਖਵੀਰ ਬਾਦਲ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੇ ਨੇ ਪੋਸਟਰ ਲਾਏ ਨੇ ਬਲੂ ਸਟਾਰ ਦੇ ਯਾਨੀ ਕਿ ਇਹ ਸਾਫ਼ ਹੈ ਕਿ ਇਹ ਜਾਣ ਬੁੱਝ ਕੇ ਨਾ ਵੋਟਾਂ ਲੈਣ ਵਾਸਤੇ ਇਹ ਮੁੱਦੇ ਜਾਣ ਬੁੱਝ ਕੇ ਉਭਾਰਦੇ ਨੇ ਇਹ ਸਭ ਤੋਂ ਵੱਡੇ ਜਿਹੜੇ ਕਰਤੋਤ ਹੈ ਸ਼ੋਮਨੀ ਅਕਾਲੀ ਦਲ ਬਾਦਲ ਪਰਿਵਾਰ ਦੀ ਹੈ। ਜਨਨ ਕਿ ਕਾਂਗਰਸ ਨੂੰ ਤੁਸੀਂ ਦੋਸੀ ਠਹਿਰਾ ਰਹੇ ਹੋ। ਜੇ ਤੁਸੀਂ ਆਪਣੇ ਆਪ ਆਪਣੇ ਆਪ ਨੂੰ ਬਰੀ ਕਰ ਰਹੇ ਹੋ। ਦੂਜੀ ਗੱਲ ਰਾਹੁਲ ਗਾਂਧੀ ਨੇ ਸਿੱਖ ਕੌਮ ਦੇ ਕੋਲੋਂ ਬਹੁਤ ਨਿਮਰਤਾ ਦੇ ਨਾਲ ਹੱਥ ਜੋੜ ਕੇ ਮਾਫੀ ਮੰਗੀ। ਤੇ ਕਿਤੇ ਨਾ ਕਿਤੇ ਇਹਨਾਂ ਨੂੰ ਦੁੱਖ ਵੀ ਪ੍ਰਗਟਾਇਆ ਸੀ ਕਿ ਮੇਰੀ ਦਾਦੀ ਅਸੀਂ ਖੋਈ ਹੈ ਮੇਰੀ ਦਾਦੀ ਦਾ ਕਤਲ ਹੋਇਆ ਹੈ। ਯਾਨੀ ਕਿ ਇੰਦਰਾ ਗਾਂਧੀ ਦਾ ਇਹ ਵੀ ਜ਼ਿਕਰ ਕੀਤਾ ਕਿ ਦੂਜੇ ਪਾਸਿਓਂ ਨੇ ਦਰਬਾਰ ਸਾਹਿਬ ਆ ਕੇ ਸੇਵਾ ਕੀਤੀ ਭਾਂਡੇ ਮਾਂਜੇ ਪਾਵਾ ਕੁਝ ਵੀ ਸੀ ਪਰ ਫੇਰ ਵੀ ਐਡੇ ਪਰਿਵਾਰ ਦਾ ਉਹ ਨੌਜਵਾਨ ਹੋਣ ਕਰਕੇ ਕਹਿ ਲਈਏ ਕਾਂਗਰਸ ਪਾਰਟੀ ਦਾ ਕਨਵੀਨਰ ਹੋਣ ਕਰਕੇ ਤੇ ਉਹਨਾਂ ਨੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ ਮਾਫੀ ਮੰਗੀ ਭਾਂਡੇ ਮਾਂਜੇ ਜੋੜੇ ਝਾੜੇ ਤੇ ਪਰ ਜੇ ਤੁਸੀਂ ਬਾਦਲਾਂ ਦੀ ਗੱਲ ਕਰੋਗੇ ਆਪਣੇ ਆਪ ਨੂੰ ਬਲੀ ਕਰਦੇ ਆ ਯਾਨਕੀ ਕਹਿਣ ਤੋਂ ਭਾਵ ਇਹ ਇੱਕ ਵਿਸ਼ਾ ਬਣਾ ਕੇ ਮੁੱਦਾ ਬਣਾ ਕੇ ਉਭਾਰਿਆ ਜਾਂਦਾ ਹੈ ਕਿ ਕਿਵੇਂ ਲੋਕ ਪ੍ਰਭਾਵਿਤ ਹੋ ਕੇ ਸਾਨੂੰ ਵੋਟਾਂ ਪਾ ਦੇਣ ਤੇ ਹੁਣ ਇਹ ਪੋਸਟਰ ਪਤਾ ਕਿਉਂ ਲਾਏ ਨੇ ਵੀ ਬੀਬਾ ਹਰਸਿਮਰਤ कौर ਬਾਦਲ ਬਠਿੰਡੇ ਦੇ ਇਲੈਕਸ਼ਨ ਲੜਦੀ ਹੈ ਲੋਕ ਇਮੋਸ਼ਨਲ ਹੋਣ ਕਹਿਣ ਵੀ ਹਾਂ ਕਾਂਗਰਸ ਨੇ ਦਰਵਾਜ਼ਾ ਢਟਾਇਆ ਸੀ ਤੇ ਵੋਟਾਂ ਕਾਹਲਿਆਂ ਨੂੰ ਪਾ ਦੇਣ ਪਰ ਮੈਂ ਬੇਨਤੀ ਕਰਦਾ ਇਸ ਮੁੱਦੇ ਤੇ ਸ਼੍ਰੋਮਣੀ ਕਾਲੇਵਾਲ ਬਾਲੰਦ ਦਾ ਕੋਈ ਵੀ ਲੀਡਰ ਵਹ ਜੇ ਉਹ ਦਲੀਲ ਦੇ ਨਾਲ ਗੱਲ ਕਰੇ ਸਭ ਤੋਂ ਵੱਡਾ ਦੋਸ਼ ਜਿਹੜਾ ਉਸ ਵਕਤ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦਾ ਹੈ ਜੋ ਦਰਵਾਜ਼ਾ ਸਾਹਿਬ ਤੇ ਅਟੈਕ ਹੁੰਦੇ ਸਭ ਤੋਂ ਵੱਡਾ ਦੋਸ਼ ਇਹ ਅਕਾਲੀਆਂ ਤੇ ਆਉ ਤੁਸੀ ਬਿਆਦਵੀ ਦੀ ਗੱਲ ਕਰ ਲਓ ਹੁਣ ਜਿਹੜਾ ਇਹ ਮੁੱਦਾ ਚੱਲ ਰਿਹਾ ਤੇ ਉਹਨੂੰ ਕਿਹੜੇ ਵਾਸਤੇ ਵਿੱਚ ਪਾਉਂਗੇ ਤੁਹਾਡੀ ਸਰਕਾਰ ਸੀ ਤੁਹਾਡੀ ਸਰਕਾਰ ਦੇ ਹੁੰਦਿਆਂ ਬਿਆਦਵੀ ਹੋਈ ਗੋਲੀਆਂ ਚਲਾਉਣ ਦਾ ਹੁਕਮ ਸੁਖਵੀਰ ਸਿੰਘ ਬਾਦਲ ਨੇ ਦਿੱਤਾ ਇਹ ਇਹ ਕਿਹੜੇ ਬਸਤੇ ਵਿੱਚ ਪਾ ਰਹੇ ਹੋ ਇਹ ਭੁੱਲ ਗਏ ਤੁਸੀਂ ਜਾਨੀ ਕਿ ਕੋਮਰ ਬੀਜੇ ਪ੍ਰਤਾਪ ਦੀ ਗੱਲ ਸਹੀ ਲੱਗੀ ਕਿ ਇਹ ਮੁੱਦੇ ਜਾਣ ਬੁੱਝ ਕੇ ਵੋਟਾਂ ਲੈਣ ਵਾਸਤੇ ਉਭਾਰੇ ਜਾਂਦੇ ਨੇ ਤੇ ਉਹ ਹੀ ਕਰਦੋ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਕਰ ਰਿਹਾ ਕਿ ਬੀਬਾ ਹਰ ਸਿਮਰਤ ਕੌਰ ਬਾਦਲ ਨੂੰ ਕਿਵੇਂ ਜਿਤਾਇਆ ਜਾਵੇ ਮੈਂ ਗਰੰਟੀ ਨਾਲ ਕਹਿੰਨਾ ਜੋ ਮਰਜ਼ੀ ਕਰ ਲੋ ਐਤ ਕੀ ਬਠਿੰਡਾ ਲੋਕ ਸਭਾ ਹਲਕਾ ਤੋਂ ਤੁਹਾਡੀ ਸਿਮਰਤ ਕੌਰ ਹਾਰੂਗੀ ਸਚਾਈ ਹੈ ਜੇ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤਮਿੰਦਰ ਸਿੰਘ ਸਿੱਧੂ ਜਿੱਤਣਗੇ ਬਸ ਇੰਨੀ ਗੱਲ ਕਰਨੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ